ਕਾਲਜ ਮੈਨੇਜਮੈਂਟ ਦੀਆਂ ਵਧੀਕੀਆਂ ਤੋਂ ਦੁਖੀ ਵਿਦਿਆਰਥੀਆਂ ਨੇ ਸਿਹਤ ਮੰਤਰੀ ਬ੍ਰਹਮ ਮਹਿੰਦਰਾ ਨੂੰ ਮਿਲ ਕੇ ਆਪਣਾ ਦੁੱਖੜਾ ਸੁਣਾਇਆ। Patiala ਦੇ ਗਿਆਨ ਸਾਗਰ Medical College ਦੇ ਇਹਨਾਂ ਵਿਦਿਆਰਥੀਆਂ ਦਾ ਕਹਿਣਾ ਹੈ ਕਿ ਮੋਟੀਆਂ ਫੀਸਾਂ ਲੈਣ ਦੇ ਬਾਵਜੂਦ 2 ਮਹੀਨਿਆਂ ਤੋਂ ਉਹਨਾਂ ਦੀ ਪੜ੍ਹਾਈ ਬੰਦ ਕਰ ਦਿੱਤੀ ਗਈ ਹੈ, ਜਦਕਿ ਮਈ 'ਚ ਉਹਨਾਂ ਦੇ ਪੇਪਰ ਨੇ। ਇੰਨਾ ਹੀ ਨਹੀਂ, ਹੁਣ ਮੈਨੇਜਮੈਂਟ ਹੋਸਟਲ ਨੂੰ ਵੀ ਜਿੰਦਰਾ ਮਾਰਨ ਦੀ ਫਿਰਾਕ 'ਚ ਹੈ। ਸਿਹਤ ਮੰਤਰੀ ਨੇ ਬੱਚਿਆਂ ਨੂੰ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਹੈ।
2 ਮਹੀਨੇ ਹੋ ਗਏ ਸਾਡਾ ਕਾਲਜ ਬੰਦ ਹੈ, ਸਾਨੂੰ ਕੋਈ ਫੈਸਿਲਿਟੀਜ਼ ਨਹੀਂ ਦਿੱਤੀਆਂ ਜਾ ਰਹੀਆਂ। ਹੋਸਟਲ 'ਚ ਸਫਾਈ ਨਹੀਂ ਹੋ ਰਹੀ, ਖਾਣਾ ਨਹੀਂ, ਸਾਨੂੰ ਖਾਣਾ ਵੀ ਬੰਦ ਕਰ ਦਿੰਦੇ ਨੇ ਉਹ। ਤੇ 2 ਸਾਲਾਂ ਤੋਂ ਸਾਡੇ ਕੋਈ, ਮਤਲਬ 2 ਮਹੀਨਿਆਂ ਤੋਂ ਕੋਈ ਨਹੀਂ ਸਾਰ ਲੈ ਰਿਹਾ।
ਇਹਨਾਂ ਬੱਚਿਆਂ ਨੂੰ ਸੰਭਾਲਣਾ ਸਾਡਾ ਕੰਮ ਹੈ। ਜੇ ਮੈਨੇਜਮੈਂਟ ਧੋਖਾ ਕਰ ਰਹੀ ਹੈ, ਜੇ ਮੈਨੇਜਮੈਂਟ ਦੇ ਲੋਕ ਪੈਸਾ ਕਮਾ ਕੇ ਆਪਣਾ ਇੱਕ ਪਾਸੇ ਲੈ ਜਾਣਾ ਚਾਹੁੰਦੇ ਹੈ, ਖੋਲ੍ਹਿਆ ਤਾਂ ਸੀ ਉਹਨਾਂ ਨੇ ਚੈਰੀਟੇਬਲ ਇੰਸਟੀਚਿਊਟ, ਔਰ ਜਦ ਚੈਰੀਟੇਬਲ ਇੰਸਟੀਚਿਊਟ ਖੋਲ੍ਹ ਕੇ ਇੰਨਾ ਪੈਸਾ ਇਕੱਠਾ ਬੱਚਿਆਂ ਦਾ 40-40 ਕਰੋੜ ਰੁਪਈਆ ਹਰ ਹਰ ਸਾਲ fees ਮਿਲਦੀ ਹੈ ਬੱਚਿਆਂ ਤੋਂ ਇਹਨਾਂ ਨੂੰ, ਔਰ ਉਹ ਪੈਸੇ ਇੱਧਰ ਉੱਧਰ ਕਰ ਜਾਂਦੇ ਹੈ, ਤਾਂ ਸਰਕਾਰ ਇਹੋ ਜਿਹਾ ਕੰਮ ਹੋਣ ਨਹੀਂ ਦੇਊਗੀ। ਮੇਰੀ ਪਹਿਲੀ ਜ਼ਿੰਮੇਵਾਰੀ ਇਹਨਾਂ ਬੱਚਿਆਂ ਦੇ ਪ੍ਰਤੀ ਹੈ।
ਸਰ, ਇਸ ਤੋਂ ਇਲਾਵਾ ਜਿਨ੍ਹਾਂ ਨੇ ਕੋਈ ਘਪਲਾ ਵੀ ਕੀਤਾ, ਉਹਨਾਂ ਖਿਲਾਫ ਵੀ ਕੋਈ ਕਾਰਵਾਈ ਕਰਨ ਦਾ ਭਰੋਸਾ?
ਪੂਰੀ ਕਾਰਵਾਈ ਕਰਾਂਗੇ, ਜਿਹੜਾ ਘਪਲਾ ਕੀਤਾ ਗਿਆ ਉਹਦੀ ਪੂਰੀ ਕਾਰਵਾਈ ਕੀਤੀ ਜਾਊਗੀ।
ਸਿਹਤ ਮੰਤਰੀ ਵਿਦਿਆਰਥੀਆਂ ਦੀ ਸਮੱਸਿਆ ਕਦੋਂ ਤੱਕ ਹੱਲ ਕਰ ਪਾਉਂਦੇ ਨੇ, ਇਹ ਵੇਖਣਾ ਬਾਕੀ ਹੈ। Patiala ਤੋਂ ਇੰਦਰਜੀਤ ਬਖਸ਼ੀ, Jagbani ਟੀਵੀ।